ਹਾਂਜੀ ਮਿੱਤਰੋ, ਕੀ ਹਾਲ ਚਾਲ? ਹਾਜ਼ਰ ਹਾਂ ਇੱਕ ਵਾਰੀ ਫਿਰ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦਾ ਸਾਰੇ ਚੰਗੇ ਹੋਵੋਗੇ। ਤੇ ਚਲੋ ਫਿਰ ਦੋਸਤੋ, ਵਧਦੇ ਹਾਂ ਅੱਜ ਦੀ ਵੀਡੀਓ ਵੱਲ। ਦੋਸਤੋ, ਅੱਜ ਦੀ ਇਹ ਵੀਡੀਓ ਬੜੀ ਹੀ ਘੈਂਟ ਹੋਣ ਵਾਲੀ ਹੈ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਹੱਸਣ ਤੇ ਮਜਬੂਰ ਕਰ ਦੇਗੀ, ਇਸ ਗੱਲ ਦੀ ਗਾਰੰਟੀ ਮੈਂ ਦੇਣਾ। ਬਾਕੀ ਵੌਇਸ ਕੁਆਲਿਟੀ ਲਈ ਹੈੱਡਫੋਨ ਜ਼ਰੂਰ ਲਾ ਲਓ, ਇਹਦੀ ਲੋੜ ਪੈ ਸਕਦੀ ਹੈ। ਤੇ ਚਲੋ ਫਿਰ ਵਧਦੇ ਹਾਂ ਵੀਡੀਓ ਵੱਲ।
ਲਾਰਾ ਲਾ ਕੇ ਜਿੰਦ ਸਾਡੇ ਸੂਲੀ ਟੰਗ ਗਈ, ਖੌਰੇ ਰੱਬਾ ਦੇਖ ਜੇ ਹਜ਼ੂਰੀ ਆਊਗੀ, ਹਾਂ ਜ਼ਰੂਰੀ ਆਊਗੀ।
ਸਾਲਿਆ, ਮੈਨੂੰ ਸਹੀ ਵੀ ਭੁੱਲ ਗਿਆ ਤੇਰੇ ਵਾਲਾ ਸੁਣ ਕੇ। ਹਾਏ, ਕਿੱਡਾ ਸੋਹਣਾ ਜਲੂਸ।
ਦੁਨੀਆ 'ਚ ਜਿਹੜੀ ਚੀਜ਼ ਮੁੱਢ ਤੋਂ ਹੀ ਬੈਨ ਐ।
ਪਹਿਲਾਂ ਮੈਨੂੰ ਲੱਗਿਆ ਕੋਈ ਨਵਾਂ ਖੁਸਰਾ ਆ ਗਿਆ। ਬਸ ਕਰ ਦੇ ਜ਼ਾਲਮਾ, ਬਸ ਕਰ ਦੇ। ਮੈਨੂੰ ਤਾਂ ਲੱਗਦਾ ਇਹਦਾ ਗਾਣਾ ਸੁਣ ਕੇ ਹੀ ਨਾ ਮੋਦੀ ਨੇ ਤਿੰਨੇ ਕਾਲੇ ਕਾਨੂੰਨ ਵਾਪਸ ਲਏ ਆ। ਬਾਕੀ ਗੱਲ ਦੀ ਸਮਝ ਨਹੀਂ ਆਉਂਦੀ, ਭੈਣ ਦੀ ਛਿੱਕੀ, ਪਿੱਛੇ ਵਾਲਿਆਂ ਦੀ ਕੀ ਮਜਬੂਰੀ ਆ ਜਿਹੜਾ ਇਹਦੇ ਪਿੱਛੇ ਝੰਡੀਆਂ ਫੜ ਕੇ ਖੜੇ ਨੇ?
ਆਂਦਾ ਸੀਨ ਸਰ੍ਹੋਂ ਦਾ ਬੂਟਾ ਹਵਾ ਮਾਰੇ ਤੇ ਡੋਲਦਾ ਨਹੀਂ, ਇਹੋ ਜਿਹੇ ਸੱਜਣ ਦੀ ਭੈਣ ਦੀ ਲੰਨ।
ਉਹ ਭੈਣ ਦੀ ਛਿੱਕੀ, ਇੱਥੇ ਤੇ ਮੁੰਡਾ ਲੰਨੋ ਲੰਨੀ ਹੋਇਆ ਪਿਆ ਏ। ਸਾਲਾ ਗਾਲਾਂ ਤਾਂ ਇਸ ਤਰ੍ਹਾਂ ਵਰਤਦਾ ਜਿਵੇਂ ਹੈਲਪਿੰਗ ਵਰਬ ਹੋਵੇ।
ਸੀ ਸੱਜਣ, ਇਹੋ ਜਿਹੇ ਸੱਜਣ ਲੰਨ ਤੇ ਵੱਜਣ।
ਸਾਲਾ ਇਉਂ ਲੱਗਦਾ ਜਿਵੇਂ ਟੋਪੇ ਦਾ ਮਾਸ ਪਿੱਛੇ ਨੂੰ ਖਿੱਚਿਆ ਹੋਵੇ। ਨਹੀਂ, ਇਹੋ ਜਿਹਾ ਮੂੰਹ ਕਿਉਂ ਬਣਾ ਰਿਹਾ? ਕੀ ਗੱਲ ਸਾਲਿਆ, ਰਜਾਈ 'ਚ ਪੱਦ ਮਾਰ ਕੇ ਸੁੰਘੀ ਜਾਨਾ? ਸਿਰ ਦੇਖ ਸਾਲਾ ਕਿਵੇਂ ਹਿਲਾਉਂਦਾ। ਸਿਰ ਦੇਖ ਸਾਲੇ ਦਾ, ਜਿਵੇਂ ਨਿੱਕਰ 'ਚੋਂ ਗੋਡਾ ਬਾਹਰ ਨਿਕਲਿਆ ਹੁੰਦਾ।
ਗਲੀ ਤੇਰੀ ਵਿੱਚ ਘੇਰ ਲਿਆ ਸਸਪੈਂਡਰ ਯਾਰਾਂ ਦਾ।
ਵਾਹ ਜੀ ਵਾਹ! ਜੀ ਖਾਨ ਨੂੰ ਬੇਨਤੀ ਹੈ, ਉਸਤਾਦਾਂ ਨਾਲ ਮੁਕਾਬਲੇ ਨਹੀਂ।
बात तो सही है।
ਹਾਏ ਨੀ ਪੁੱਠਾ ਪੰਗਾ ਪੈ ਗਿਆ ਹੁਣ ਆਪਣੇ ਪਿਆਰਾਂ ਦਾ।
ਉਸਤਾਦ ਜੀ ਖਾਲੀ ਥਾਂ ਭਰਦੇ ਹੋਏ।
ਓ ਗਲੀ ਤੇਰੀ ਵਿੱਚ ਘੇਰ ਲਿਆ ਸਸਪੈਂਡਰ ਯਾਰਾਂ ਦਾ।
ਸਪਲੈਂਡਰ ਵਾਲੇ ਮੋਟਰਸਾਈਕਲ ਦਾ ਨਾਂ ਚੇਂਜ ਕਰਨ ਬਾਰੇ ਮੀਟਿੰਗ ਕਰ ਰਹੇ ਨੇ।
ਖੁਫੀਆ ਜਗ੍ਹਾ ਤੇ ਕਿਤੇ ਕਰ ਮੁਲਾਕਾਤਾਂ, ਜਾਂ ਤੂੰ ਸ਼ਰੇਆਮ ਲੈ ਜਾ ਮੇਰੀ ਬਾਂਹ ਫੜ ਕੇ।
ਉਹ ਖੜੋ ਯਾਰ ਇਹਨੂੰ ਕੋਈ ਖੂਫੀਆ ਜਗ੍ਹਾ ਤੇ ਪਾੜੋ ਇਹਦੀ ਪੱਦ ਵਾਲੀ ਨਾੜੀ, ਸਾਲਾ ਇਹਦਾ ਤੇ ਕੀੜਾ ਮਰੇ। ਖੂਫੀਆ ਮੁਲਾਕਾਤ ਕਰਕੇ ਇਹਨੇ ਖੂਫੀਆ ਜਗ੍ਹਾ ਪੜਵਾ ਲੈਣੀ ਆਪਣੀ।
ਮੈਂ ਗਿਰਿਆ ਹੋਇਆ ਬੰਦਾ ਜਮਾਂ ਨੀਚ ਬੱਲੀਏ, ਔਰਾਂ ਕੇ ਸਿਰਾਂ ਪਰ ਨਹੀਂ।
ਵੀਰ, ਵਿਚੋਲੇ ਦਾ ਨੰਬਰ ਦਿਓ।
अबे साले।
ਐਵੇਂ ਪੈਸੇ ਲਾਏ ਗੁਰੂਆ, ਆਹ ਕਿਹੜਾ ਦਿਖਣਾ?
बात तो सही है।
ਛੱਡ ਦੇ ਵੇ ਤੂੰ ਪੈਗ ਰੋਜ਼ ਸ਼ਾਮੀਂ ਲਾ ਲਿਆ ਕਰ।
ਕਿੰਨਾ ਸੋਹਣਾ ਮੈਸੇਜ ਦੇ ਰਹੀ ਗੀਤ ਵਿੱਚ ਕਾਲੇ ਮੂੰਹ ਵਾਲੀ ਦੀਦੀ। ਫਿਲਟਰ ਨੂੰ ਵੀ ਦੰਦਲ ਪੈ ਗਈ ਜੇ। ਹਾਂਜੀ ਮਿੱਤਰੋ, ਵੀਡੀਓ ਵਧੀਆ ਲੱਗ ਰਹੀ ਹੋਵੇ ਤਾਂ ਯਾਰ ਵੀਡੀਓ ਲਾਈਕ ਕਰ ਦਿਓ। ਬਾਕੀ ਦੋਸਤੋ, ਚੈਨਲ ਨਵਾਂ ਯਾਰ, ਵੀਡੀਓ ਵੇਖਦੇ ਹੋ ਤਾਂ ਯਾਰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਬਾਕੀ ਜਿੰਨੇ ਕੁ ਦੋਸਤਾਂ ਨੇ ਹੁਣ ਤੱਕ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਵਧਦੇ ਹਾਂ ਫਿਰ ਵੀਡੀਓ ਦੇ ਵਿੱਚ ਅੱਗੇ ਤੇ ਆਓ ਬਣਾਉਂਦੇ ਹਾਂ ਥੋੜੇ ਜਿਹੇ ਮਲੰਗਾ ਦੀ ਰੇਲ।
ਤੇ ਲੋਕੀ ਕਹਿੰਦੇ ਤੂੰ ਆਪਣੀ ਘਰ ਵਾਲੀ ਨੂੰ ਸਿਰ ਤੇ ਚੜ੍ਹਾ ਰੱਖਿਆ।
ਉਤਾਰ ਦੇ ਬਾਈ, ਨਹੀਂ ਟੱਟੇ ਵੱਜਣਗੇ ਮੱਥੇ 'ਚ। ਰਾਤ 12 ਵਜੇ ਤੋਂ ਬਾਅਦ ਭਰਜਾਈ ਕਹਿੰਦੀ ਹੋਣੀ, ਚੱਲ ਹੁਣ ਮੇਰੀ ਵਾਰੀ।
ਤੇ ਲੋਕੀ ਕਹਿੰਦੇ ਤੂੰ ਆਪਣੀ ਘਰ ਵਾਲੀ ਨੂੰ ਸਿਰ ਤੇ ਚੜ੍ਹਾ ਰੱਖਿਆ।
मरना है क्या भोसड़ी के? मरना है तेरे को, डर नहीं लगता?
ਬਾਈ, ਲੋਕਾਂ ਦਾ ਕੀ ਏ, ਲੋਕ ਤਾਂ ਕਈ ਕੁਝ ਕਹਿੰਦੇ ਰਹਿੰਦੇ ਨੇ, ਪਰ ਤੂੰ ਇਹ ਤਾਂ ਦੱਸ ਦੋਵਾਂ ਚੋਂ ਘਰ ਵਾਲੀ ਹੈ ਕਿਹੜੀ? ਬਾਕੀ ਯਾਰ ਗੁੱਸਾ ਨਾ ਕਰੀਂ, ਇਹਦੀ ਸ਼ਕਲ ਦੇਖ ਕੇ ਤਾਂ ਕੋਈ ਇਹਨੂੰ ਸੰਦ ਤੇ ਨਾ ਚੜ੍ਹਾਵੇ, ਤੂੰ ਸਿਰ ਤੇ ਚੜ੍ਹਾਈ ਫਿਰਦਾ। ਜੇ ਐਦਾਂ ਦਾ ਤਾਜ ਹੁੰਦਾ, ਸ਼ੁਕਰ ਹੈ ਮੈਂ ਛੜਾ ਵਾਂ। ਰਾਤ 12 ਵਜੇ ਤੋਂ ਬਾਅਦ ਭਰਜਾਈ ਕਹਿੰਦੀ ਹੋਣੀ, ਚੱਲ ਹੁਣ ਮੇਰੀ ਵਾਰੀ। ਤਾਜ ਮੈਨੂੰ ਗਲਤ ਜਿਹਾ ਕਿਉਂ ਲੱਗੀ ਜਾਂਦਾ? ਘਰ ਵਾਲੀ ਆ ਕਿ ਘਰ ਵਾਲਾ? ਸੱਚੀ ਸੱਚੀ ਦੱਸੀਂ ਵੀਰੇ, ਆਹ ਕੁੜੀ ਹੀ ਆ? ਮੈਨੂੰ ਤਾਂ ਹੋਰ ਭੁਲੇਖਾ ਪੈ ਰਿਹਾ। ਕਿਹਨੂੰ ਕਿਹਨੂੰ ਲੱਗਦਾ ਕਿ ਇਹ ਬਾਬਾ ਵਾ? ਸਹੀ ਗੱਲ ਹੈ ਯਾਰ, ਮੈਨੂੰ ਤਾਂ ਲੱਗਦਾ ਖੁਸਰਾ ਹੀ ਮੋਡੀਫਾਈ ਕਰਾਇਆ।
ਸਾਉਣ ਦੇ ਸ਼ਰਾਟਿਆਂ ਚ ਭਿੱਜ ਗਈ ਵੇ, ਮੈਨੂੰ ਛੱਤਰੀ ਦੇ ਹੇਠ ਲੁਕਾ ਲੈ।
ਤੇ ਹੁਣ ਲੋਕਾਂ ਵੱਲੋਂ ਕੀਤੇ ਗਏ funny ਕਮੈਂਟ ਦੇਖਦੇ ਹਾਂ। ਕੋਈ ਏਟੀ ਮਾਰ ਦੋ ਗਵਾਂਢ ਚੋਂ। ਪੈਰ 'ਚ ਧਾਗਾ ਦੇਖ ਸਾਲੇ ਨੇ ਕਿਵੇਂ ਪਾਇਆ, ਜਿਵੇਂ ਨੀਰੂ ਬਾਜਵਾ ਹੁੰਦੀ। ਟਿਕ ਜਾ ਸਾਲਾ ਡੱਡੂ ਜਿਹਾ। ਯਾਰ, ਆਹ ਬੰਦੇ ਤੇ ਹੁਣ ਕਿਹਨੇ ਤਵਾ ਲਾਤਾ, ਮੈਨੂੰ ਨਹੀਂ ਪਤਾ, ਤੁਸੀਂ ਆਪ ਹੀ ਦੇਖ ਲਿਓ।
ਕਦੀ ਵਿੱਚ ਪਵਾਇਆ ਈ?
ਕਦੀ ਵੀ ਨਹੀਂ। ਟੱਚਵੁੱਡ ਆ, ਜੇ ਕੋਈ ਮੈਨੂੰ ਬੋਲੂਗਾ ਨਾ, ਮੈਂ ਸੁੱਕਾ ਨਾ ਜਾਣ ਦਊਂ।
बात तो सही है।
ਆਹ ਦੇਖੋ ਕੰਮ ਕੂਸਿਆਂ ਵਾਲੇ, ਫੀਲਿੰਗ ਮੂਸੇ ਵਾਲੀ। ਜੀ ਮਿੱਤਰੋ, ਵੀਡੀਓ ਵਧੀਆ ਲੱਗ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ। ਲੋ ਪੇਸ਼ ਹੈ ਪੋਤੀ ਸਰਦਾਰਾਂ ਦੀ, ਓ ਸੌਰੀ, ਖੋਤੀ ਸਰਦਾਰਾਂ ਦੀ। 70% ਘੋੜਾ ਲੱਗਦਾ, 30% ਭੈਣ ਦਾ ਲੋੜਾ, ਮੈਂਟਲ ਕਿਸੇ ਥਾਂ ਦਾ। ਖੋਤੀ ਸਰਦਾਰਾਂ ਦੀ, ਨੋ ਨੋ ਨੋ, ਖੋਤੀ ਘੁਮਿਆਰਾਂ ਦੀ। ਵਾਲੇ ਟੈਂਪੂ ਆਉਣ ਵਾਲੇ ਸਮੇਂ ਵਿੱਚ ਆਪਣਾ ਅਲੱਗ ਦੇਸ਼ ਮੰਗਣਗੇ। ਪੋਤੀ ਨਹੀਂ, ਖੋਤੀ। ਕੁੜੀ ਹੁੰਦੀ ਵਿਆਹ ਕੇ ਤੋਰ ਵੀ ਦਿੰਦੇ, ਤੇਰਾ ਸਾਲਿਆ ਕੀ ਕਰੀਏ? ਹਰਕਤਾਂ ਘੂਸਿਆਂ ਵਾਲੀਆਂ ਤੇ ਫੀਲਿੰਗਾਂ ਮੂਸੇ ਵਾਲੀਆਂ।
गजब बेइज्जती है।
ਇਸ਼ਕ ਦੀਆਂ ਕਿਤਾਬਾਂ ਤੇ ਤੇਰਾ ਲਿਖ।
ਰੱਬ ਦੀ, ਮੇਰਾ ਵਸ ਚੱਲੇ, ਤੇਰੀ ਮੈਂ ਕਿਤਾਬ ਪੜ੍ਹ ਦਿਆਂ, ਉਹ ਵੀ ਦੋ ਵਰਕਿਆਂ ਵਾਲੀ। ਹਟੀਂ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਥੋੜ੍ਹੀ ਮਿਹਨਤ ਤੇ ਜ਼ੋਰ ਹੋਰ ਰੱਖ, ਅੱਗੇ ਜਾ ਕੇ ਤੂੰ ਬਾਪੂ ਦਾ ਨਾਂ ਬਦਨਾਮ ਕਰਨਾ। ਕਿੱਡੀ ਸਾਲਾ ਹੱਥਾਂ ਨਾਲ ਕਿਤਾਬ ਖੋਲ੍ਹਦਾ, ਕਦੀ ਸਕੂਲ 'ਚ ਖੋਲ੍ਹੀ ਆ? ਗਲਤ ਕਦਮ ਹੀ ਚੁੱਕ ਲੈ, ਤੇਰਾ ਦਿਲ ਨਹੀਂ ਕਰਦਾ? ਇੰਨਾ ਦੁਖੀ ਰਹਿਣਾ ਵੀਡੀਓ ਵਿੱਚ। ਵੀਰੇ, ਦੁਨੀਆ ਦਾ ਕੰਮ ਹੁੰਦਾ ਬੋਲਣਾ, ਤੂੰ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ।
ਤੇਰਾ ਯਾਰ ਪਰੇਗਾ ਕਹਿੰਦਾ ਨੀ ਤਾਂਹੀਓਂ ਧੱਕੇ ਪੈਂਦੇ ਆ।
ਪ੍ਰੇਗਾ ਦੀ ਭੈਣ ਕੱਢੀ ਜਾਨਾ, ਕਮਰਾ ਪਲਸਤਰ ਕਰਾ ਲਾ। ਕੰਜਰ ਦਿਆ, ਪ੍ਰੇਗਾ ਦੀ ਬੁੰਡ 'ਚ ਵੜਿਆ ਰਹਿਣਾ, ਚੱਜ ਦਾ ਕਮਰਾ ਪਾ ਲਾ, ਕਿਸੇ ਦਿਨ ਵਾਲਿਆਂ ਦੀ ਛੱਤ ਥੱਲੇ ਆ ਜਾਏਂਗਾ।
ਸਮਝ ਗਈ ਹੋਏਗੀ ਮੇਰੀ ਇਹ ਗੱਲ ਤੋਂ, ਡਬਲ ਮੀਨਿੰਗ ਕਹਿ ਰਹੀ ਹਾਂ ਤੈਨੂੰ ਮੈਂ, ਰੱਜੀ ਨਹੀਂ ਅਜੇ ਲੈ ਲੈ ਕੇ, ਇਹ ਸੀ ਮੇਰਾ ਮਤਲਬ। ਟੈਕਸੀ ਹੁੰਦੀ ਕੀ ਆ ਮੈਂ ਦੱਸਾਂਗੀ ਤੈਨੂੰ, ਜੋ ਤੂੰ ਹੈਗੀ ਆ ਤੇ ਰਹੇਂਗੀ, ਤੂੰ ਹੀ ਆ ਤੇ ਤੂੰ ਹੀ ਰਹਿਣਾ ਟੈਕਸੀ। ਜਿੰਨੀ ਤੂੰ ਚੱਲੀ ਆ ਨਾ, ਓਨਾ ਕੋਈ ਨਹੀਂ ਚੱਲੀ।
ਬਈ ਮੁੱਦਾ ਕੀ ਆ ਉਹ ਤਾਂ ਪਤਾ ਨਹੀਂ, ਪਰ ਗੱਲਾਂ ਤੋਂ ਮੈਨੂੰ ਤੂੰ ਵੀ ਟੈਕਸੀ ਲੱਗਣੀ ਆ। ਹਾਂ, ਇਹ ਹੋ ਸਕਦਾ ਥੋੜ੍ਹੀ ਘੱਟ ਚੱਲੀ ਹੋਵੇ ਉਹਦੇ ਤੋਂ। ਜੀ ਮਿੱਤਰੋ, ਵੀਡੀਓ ਵਧੀਆ ਲੱਗੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਫਿਰ ਨਵੀਂ ਵੀਡੀਓ 'ਚ।
ਗੱਲਾਂ 'ਚ ਕਿਸੇ ਦਾ ਜਵਾਬ ਨਹੀਂ ਦੇਣਾ, ਕੰਮ 'ਚ ਆਓ।
ਨਾ ਕੰਮ ਨੂੰ ਸਾਲਾ ਤੂੰ ਬੜਾ ਬਾਹੁਬਲੀ 'ਚ ਰੋਲ ਕੀਤਾ। ਮੇਰੀ ਅਰਜ਼ ਹੈ ਵਾਰਿਸ ਸ਼ਾਹ ਨੂੰ, ਕਿਤੇ ਕਬਰਾਂ ਵਿੱਚੋਂ ਬੋਲ, ਇਹ ਘੂਸੇ ਨੂੰ ਲੈ ਜਾ ਆਪਣੇ ਕੋਲ। ਲਓ ਜੀ, ਮੋਸਟ ਫੁੱਦੂ ਪੋਡਕਾਸਟ ਆਫ the year. ਇੱਧਰ ਤੇ ਸਾਲੇ ਚਤਰੋ ਚਤੜੀ ਹੋਏ ਪਏ ਨੇ, ਆਹ ਦੇਖੋ ਜਰਾ।
8 ਫੁੱਟ ਦੀ ਇੰਦਰੀ ਕਰਾ ਲਓ।
8 ਫੁੱਟ।
ਠੀਕ ਹੋ ਗਈ। ਜਿਹੜਾ ਬੰਦਾ ਇਹ ਗੱਲ ਕਹਿੰਦਾ ਵੀ ਮੈਂ ਇੰਦਰੀ ਵੱਡੀ ਕਰ ਦਿੰਦਾ, ਉਹਨੂੰ ਕਹੋ ਵੀ ਠੀਕ ਹੈ ਯਾਰ, 8 ਫੁੱਟ ਦੀ ਕਰ ਦੇ। ਉਹਦੀ ਤਾਂ ਦਵਾਈ ਖਾਣੀ ਹੈ ਨਾ।
ਹਾਂਜੀ, ਹਾਂਜੀ।
ਉਹਦੀ ਦਵਾਈ ਖਾ ਕੇ 8 ਫੁੱਟ ਦੀ ਕਰ ਲਓ। ਪਰ ਮੈਂ ਇੱਕ ਸਵਾਲ ਪੁੱਛਦਾ, ਕੱਚ ਦਾ ਗਲਾਸ ਪਿਆ, ਮੈਂ ਤੁਹਾਡੇ ਚਿੱਤੜਾਂ 'ਚ ਇਹਨੂੰ ਤੁੰਨਦਾ ਤੇ ਤੁਹਾਡੇ ਤੋਂ
ਲਓ ਜੀ, ਐਗਜ਼ਾਮਪਲ ਦੇ ਕੇ ਹੀ ਬੁੰਡ ਪਾੜਤੀ ਅਗਲੇ ਦੀ। ਉਹ ਵੀ ਸਾਲਾ ਬੇਸ਼ਰਮਾਂ ਵਾਂਗੂ ਹੱਸੀ ਜਾਂਦਾ।
ਕਦੇ ਬੱਬਲਾ ਖੜ ਕੇ ਪੁਗਾਈਆਂ ਸਦਾ ਯਾਰ।
ਦੋਸਤੋ, ਹਰ ਚੀਜ਼ ਦੀ ਅੱਛਾਈ ਵੀ ਹੁੰਦੀ ਹੈ, ਬੁਰਾਈ ਵੀ ਹੁੰਦੀ ਹੈ। ਜੇ ਸੋਸ਼ਲ ਮੀਡੀਆ ਤੇ ਕੁਝ ਚੰਗੀਆਂ ਚੀਜ਼ਾਂ ਨੇ ਤੇ ਕੁਝ ਬੁਰੀਆਂ ਚੀਜ਼ਾਂ ਵੀ ਨੇ, ਪਰ ਬੱਚੇ ਨਾਦਾਨ ਹੁੰਦੇ ਨੇ, ਸਾਨੂੰ ਜ਼ਰੂਰਤ ਹੈ ਉਹਨਾਂ ਨੂੰ ਸਮਝਾਉਣ ਦੀ। ਆਹ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਹਰ ਘਰ ਦੇ ਵਿੱਚ ਬੱਚੇ ਹੁੰਦੇ ਨੇ ਤੇ ਸਾਨੂੰ ਲੋੜ ਹੈ, ਇਹ ਸਾਡਾ ਸਮਾਜ ਜਾ ਕਿੱਧਰ ਰਿਹਾ ਹੈ। ਆਹ ਜ਼ਰਾ ਪੂਰੀ ਵੀਡੀਓ ਦੇਖਿਓ।
सलवार नीला कच्चा है, अब ना दूंगी ते मेरे बलम पेट में बच्चा है।
इसे कहाँ से सीखा?
इंस्टाग्राम।
अच्छा।
ਨਾ ਭੈਣ ਚੋਦੇ, ਉਹ ਤੇ ਜਵਾਕੜੀ ਆ, ਉਹਨੂੰ ਤੇ ਪਤਾ ਨਹੀਂ ਉਹਨੇ ਇੰਸਟਾਗ੍ਰਾਮ ਤੋਂ ਕੀ ਦੇਖਿਆ, ਇਹਦਾ ਮਤਲਬ ਕੀ ਆ, ਪਰ ਤੈਨੂੰ ਸ਼ਰਮ ਨਾ ਆਈ ਰੀਲ ਪਾਉਣ ਲੱਗਿਆਂ? ਅਖੀਰ 'ਚ ਦੋਸਤੋ, ਹੱਥ ਬੰਨ੍ਹ ਕੇ ਇੱਕੋ ਬੇਨਤੀ ਕਰਾਂਗਾ, ਆਪਣੇ ਬੱਚਿਆਂ ਤੇ ਤੇ ਉਹਨਾਂ ਦੇ ਫੋਨ ਤੇ ਨਜ਼ਰ ਜ਼ਰੂਰ ਰੱਖੋ, ਉਹ ਕੀ ਦੇਖ ਰਹੇ ਨੇ, ਕੀ ਕਰ ਰਹੇ ਨੇ। ਤੇ ਇਸੇ ਉਮੀਦ ਦੇ ਨਾਲ ਮਿਲਦਾ ਹਾਂ ਦੋਸਤੋ ਅਗਲੀ ਵੀਡੀਓ ਵਿੱਚ। ਧੰਨਵਾਦ।
रोते हैं, महाराज जी मोबाइल दिया क्यों आपने? दो थप्पड़ नहीं मार सकते?